virsa singh valtoha ਸਾਹਿਬ, ਸਤਿ ਸ੍ਰੀ ਅਕਾਲ। ਤੁਸੀਂ ਆਮ ਹੀ ਚੈਨਲਾਂ ਤੇ ਇੰਟਰਵਿਊ ਦੌਰਾਨ ਕਹਿੰਦੇ ਹੋ ਵੀ ਅਸੀਂ ਕੌਮ ਲਈ ਕੁਰਬਾਨੀ ਦਿੱਤੀ। ਠੀਕ ਹੈ ਜੀ, ਤੁਸੀਂ ਕੁਰਬਾਨੀ ਦਿੱਤੀ, ਫੋਟੋਆਂ ਵੀ ਵੇਖੀ ਦੀਆਂ। ਚਲੋ ਕੋਈ ਮੌਕਾ ਹੁੰਦਾ, ਕਿਸੇ ਟਾਈਮ ਹੱਥ ਖੜੇ ਕਰਕੇ ਨਿਕਲਣਾ ਵੀ ਪੈਂਦਾ। ਤੇ ਜੇ ਤੁਸੀਂ ਕੁਰਬਾਨੀਆਂ ਦਿੱਤੀਆਂ ਤੇ ਕੌਮ ਨੇ ਤੁਹਾਡਾ ਮੁੱਲ ਬਹੁਤ ਸੋਹਣਾ ਮੋੜਿਆ ਉਹ ਚੀਜ਼ ਦਾ। ਤੁਹਾਨੂੰ ਕੱਖੋਂ ਲੱਖ ਕਰਤਾ, ਤੁਹਾਨੂੰ ਵਜ਼ਾਰਤਾਂ ਬਖਸ਼ੀਆਂ, ਉਹ ਕੌਮ ਦੀ ਦੇਣ ਹੀ ਸੀ। ਤੁਸੀਂ ਅੱਜ ਜੇ ਇੱਥੋਂ ਤੱਕ ਪਹੁੰਚੇ ਹੋ, ਉਹ ਸਾਰੀ ਤੁਹਾਨੂੰ ਕੌਮ ਦੀ ਦੇਣ ਹੀ ਆ, ਨਾ ਕਿ ਕਿਸੇ ਹੋਰ ਦੀ। ਬਹੁਤ ਸੋਹਣਾ ਮੁੱਲ ਮੋੜਿਆ ਤੁਸੀਂ ਕੌਮ ਦਾ। ਕੋਟਕਪੂਰੇ ਵਿੱਚ ਬਰਗਾੜੀ ਕਾਂਡ ਦੇ ਵਿੱਚ ਬਹੁਤ ਸੋਹਣਾ ਮੁੱਲ ਵੀ ਮੋੜਿਆ ਤੁਸੀਂ ਕੌਮ ਦਾ। ਕੌਮ ਨੇ ਤੁਹਾਡਾ ਮੁੱਲ ਕਿਸ ਤਰ੍ਹਾਂ ਮੋੜਿਆ ਤੇ ਤੁਸੀਂ ਕੌਮ ਦਾ ਮੁੱਲ ਕਿਸ ਤਰ੍ਹਾਂ ਮੋੜਿਆ, ਇਹ ਕੌਮ ਜਾਣਦੀ ਹੈ। ਇਹ ਪਹਿਲੀ ਪੀੜ੍ਹੀ ਨਹੀਂ ਗੀ, ਅੱਜ ਦੇ ਟਾਈਮ ਤੇ ਐਜੂਕੇਟਡ ਪੀੜ੍ਹੀ ਹੈ। ਇਹ ਸਭ ਜਾਣਦੇ ਆ ਤੁਹਾਨੂੰ, ਤੁਹਾਡੀਆਂ ਚਾਲਾਂ ਨੂੰ। ਅੱਜ ਟਾਈਮ ਸੀ ਤੁਹਾਨੂੰ Bhai amritpal singh ਦਾ ਸਾਥ ਦੇਣ ਦਾ, ਤੇ ਅੱਜ ਤੁਸੀਂ ਉਹਨਾਂ ਦੀਆਂ ਲੱਤਾਂ ਖਿੱਚਣ ਵਾਸਤੇ ਉਹਨਾਂ ਦੇ ਬਰਾਬਰ ਗਏ ਹੋ। ਬਜਾਏ ਤੁਸੀਂ ਉਹਨਾਂ ਦੀ ਮਦਦ ਕਰਨ ਦੇ, ਤੁਸੀਂ ਉਸ ਤੇ ਟਿੱਪਣੀਆਂ ਕਰ ਰਹੇ ਹੋ। ਤੁਹਾਡੇ ਆਮ ਹੀ ਬਿਆਨ ਰੋਜ਼ ਸੁਣੀਦੇ ਸੋਸ਼ਲ ਮੀਡੀਆ ਤੇ ਵੀ ਤੁਸੀਂ ਕਿਹੋ ਜਿਹੀਆਂ ਟਿੱਪਣੀਆਂ ਕਰਦੇ ਪਏ ਹੋ, ਕਿਹੋ ਜਿਹੇ ਬਿਆਨ ਦਿੰਦੇ ਪਏ ਹੋ। ਅੱਜ ਮੌਕਾ ਸੀਗਾ, ਜੇ ਕੌਮ ਤੁਹਾਡੇ ਨਾਲ ਖੜੀ ਸੀ, ਅੱਜ ਮੌਕਾ ਸੀ ਤੁਹਾਨੂੰ ਕੌਮ ਨਾਲ ਖੜਨ ਦਾ, ਨਾ ਕਿ ਕੌਮ ਦੀਆਂ ਲੱਤਾਂ ਖਿੱਚਣ ਦਾ। ਹੁਣ ਤੁਸੀਂ ਬੁੱਢੇ ਹੋ ਚੁੱਕੇ ਹੋ ਤੇ ਕੁਰਸੀ ਦਾ ਖਹਿੜਾ ਛੱਡੋ ਤੇ ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣ ਦਿਓ। ਹਾਰ ਤੁਹਾਡੀ ਪੱਕੀ ਆ ਤੇ ਲਾਹਨਤਾਂ ਹੀ ਆ ਕੁੱਲ ਮਿਲਾ ਕੇ ਤੁਹਾਡੇ ਮੱਥੇ, ਉਹ ਤੁਸੀਂ ਲੈ ਲਓ। ਲਾਹਨਤਾਂ ਹੀ ਤੁਹਾਡੇ ਪੱਲੇ ਆ ਉੱਥੇ ਬਸ। ਹਾਰ ਤੁਹਾਡੀ ਪੱਕੀ ਆ ਤੇ ਖਹਿੜਾ ਛੱਡੋ। ਹੱਥ ਜੋੜ ਕੇ ਬੇਨਤੀ ਆ ਵੀ ਹੁਣ ਤੁਹਾਡੀ ਉਮਰ ਬਹੁਤ ਹੋ ਗਈ ਆ, ਬੜਾ ਕੁਝ ਬਣਾ ਲਿਆ ਤੁਸੀਂ ਸਿੱਖਾਂ ਦੇ ਸਿਰ ਤੇ। ਕੁਰਬਾਨੀ ਕੁਰਬਾਨੀ ਕਹਿ ਕੇ ਤੁਸੀਂ ਬਹੁਤ ਕੁਝ ਬਣਾ ਲਿਆ। ਹੱਥ ਜੋੜ ਕੇ ਬੇਨਤੀ ਆ ਵੀ ਹੁਣ ਤੁਸੀਂ ਬੁੱਢੇ ਹੋ ਚੁੱਕੇ ਹੋ, ਕੁਰਸੀ ਦਾ ਛੱਡੋ ਖਹਿੜਾ ਤੇ ਨੌਜਵਾਨੀ ਨੂੰ ਅੱਗੇ ਆਉਣ ਦਿਓ। ਨੌਜਵਾਨ ਸਭ ਜਾਣਦੇ ਆ ਵੀ ਕਿੱਥੋਂ ਕਿਹੜਾ ਬੰਦਾ ਕਿਵੇਂ ਗੱਲ ਕਰਦਾ, ਕਿਵੇਂ ਨਹੀਂ ਕਰਦਾ।
ਉਹ ਪਹਿਲਾ ਸਮਾਂ ਸੀਗਾ ਜਦੋਂ ਸਾਡੇ ਬਾਬੇ ਜੋ ਅਨਪੜ੍ਹ ਸੀਗੇ ਵਿਚਾਰੇ, ਲਾਈ ਲੱਗ ਸੀਗੇ, ਉਹ ਤੁਹਾਡੀਆਂ ਗੱਲਾਂ ਦੇ ਵਿੱਚ ਆ ਜਾਂਦੇ ਸੀਗੇ। ਪਰ ਅੱਜ ਪੜ੍ਹੇ ਲਿਖੇ ਨੌਜਵਾਨ ਤੁਹਾਨੂੰ ਚੰਗੀ ਤਰ੍ਹਾਂ ਜਾਣ ਚੁੱਕੇ ਆ ਵੀ ਤੁਹਾਡਾ ਕੌਮ ਲਈ ਕੀ ਸਟੈਂਡ ਆ, ਤੁਹਾਡੀ ਕੌਮ ਨੂੰ ਕੀ ਦੇਣ ਆ, ਉਹ ਤੁਸੀਂ ਦੇ ਹੀ ਰਹੇ ਹੋ। ਤੇ ਬਸ ਇਹੀ ਬੇਨਤੀ ਹੈ ਲਾਸਟ ਤੇ ਜੀ ਹੱਥ ਜੋੜ ਕੇ ਵੀ ਕਿਰਪਾ ਕਰਕੇ ਕੁਰਸੀ ਦਾ ਖਹਿੜਾ ਛੱਡੋ ਹੁਣ, ਮੋਹ ਤਿਆਗੋ ਤੇ ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣ ਦਿਓ। ਉਹਨਾਂ ਦੀਆਂ ਲੱਤਾਂ ਨਾ ਖਿੱਚੋ, ਉਹਨਾਂ ਦਾ ਸਾਥ ਦਿਓ।